ਤੁਹਾਨੂੰ ਤਾਂ ਦੇਖੋ ਜੀ ਸਵੇਰੇ ਸਵੇਰੇ ਰੈਂਬੋ ਦੇਖੋ ਗੇਟ ਨੂੰ ਖੜਕਾਉਂਦਾ ਜੀ। ਜੀ ਅਸੀਂ ਮੱਖਣੀ ਨਾਲ ਮੇਥੇ ਵਾਲੀਆਂ। ਸਵੇਰੇ ਜੇ ਘੱਟ ਸੀ, ਹੁਣ ਵਧਣ ਲੱਗ ਜਾਂਦੀ ਆ ਇਹਦੇ ਵੇਲੇ ਧੁੰਦ। ਆਹ ਦੇਖੋ ਜੀ ਸਿਮਰਜੀਤ ਮਾਨ ਦੇ ਸਪੋਰਟਰ ਕਿਵੇਂ ਸਾਈਕਲਾਂ ਤੇ ਝੰਡੀਆਂ ਲਾ ਕੇ। ਆਹ ਦੇਖੋ ਜੀ ਸਾਡਾ ਰਾਜਾ ਕਰਮਨ ਸੇਕ ਰਿਹਾ ਜੀ। ਕਿਵੇਂ ਸੇਕਦਾ ਕਰਮਨ?
ਠੰਡ ਬਹੁਤ ਹੈ ਜੀ, ਪਾਰਾ ਲੱਗੀ ਜਾਂਦਾ ਜੀ ਕੰਮ ਵਾਲੇ।
ਐ ਤਾਂ ਤੋਂ ਐਂ ਹੀ ਕਰ ਦਿੰਦੇ ਨੇ ਐ।
ਓਏ।
ਹਾਂ, ਤੂੰ ਐ ਸਰੋਟ ਸੇਕਦਾ ਜੀ।
ਧੁੰਦ ਦੀ ਗੱਲ ਕਰਦਾ। ਅਰੇ ਪੈ ਜਾ ਹੁਣ ਤਾਂ।
ਧੁੰਦ ਤਾਂ ਹੁਣ ਵਧੀ ਜਾਊ ਯਾਰ, ਤੜਕੇ ਤਾਂ ਘੱਟ ਸੀ, ਹੁਣ ਬਣਸੇ ਹੁਣ ਵਧਣ ਲੱਗ ਗਈ।
ਕੋਈ ਡਰ ਹੀ ਨਹੀਂ।
ਹੈਂ?
ਕੋਈ ਨਵਾਂ ਮਲੇਲਾ ਹੋਵੇ ਉਹ ਮੰਨੀ ਗੱਲ ਵੀ ਉਹ ਫਿਰ ਤੂੰ ਜਾ ਨਹੀਂ ਸਕਦਾ ਜੇ ਨਵਾਂ ਮਲੇਲਾ ਹੋਵੇ। ਇਹ ਤਾਂ ਰਹਿਣਾ।
ਐਂ ਚੱਲਦੀਆਂ ਨੇ ਜੀ ਸਾਡੇ ਤਖਤ ਪੋਸਟ ਤੇ
ਹੁਣ ਐ ਵੀ ਐ ਡਰ ਵੀ ਨਹੀਂ ਮੁੰਡਾ।
ਪੂਰੀਆਂ ਗੱਲਾਂ ਚੱਲਦੀਆਂ ਨੇ ਜੀ ਪੂਰੀਆਂ।
ਹੁਣ ਤਾਂ ਹੁਣ ਤਾਂ
ਇਹ ਸਾਡੀ ਸੱਥ ਆ ਜੀ ਸੱਥ। ਤਿੰਨ ਦਿਨਾਂ ਬਾਅਦ ਜਾ ਰਿਹਾ ਜੀ ਅੱਜ, ਤਿੰਨ ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਨੱਚਦਾ ਹੀ ਜਾਂਦਾ ਅੱਜ। ਇੰਨੀ ਖੁਸ਼ੀ ਹੈ ਜੀ ਇਹਨੂੰ ਜਾਣ ਦੀ। ਚੱਲਿਆ ਜੀ ਜੀਤਾ, ਬੱਬੂ ਵੀ ਚੱਲਿਆ ਜੀ।
ਕੱਪੜੇ।
ਚੱਕ ਜੀ ਤੇ ਪਾਤਾ ਅੱਜ ਤੇਰਾ ਵੀ।
ਹਾਂ।
ਹੋਰ
ਇਹ ਲਾਉਣ ਵਾਲੀਆਂ ਹੈਗੀਆਂ ਮੁੱਕੀਆਂ ਤਾਂ ਨੇ।
ਹੈਂ?
ਮੁੱਕੇ ਦਾ ਭਾਲਦਾ ਇਹ।
ਕਿੱਧਰ ਚੱਲਿਆ?
ਗਾਹਾਂ ਜਾ ਕੇ।
ਹਾਂ ਰੇ
ਕੌਣ ਉਹ ਕਣਕ ਦੀ।
ਪੂਰੇ ਪੰਗੇ ਲੈਂਦਾ ਜੀ ਬੰਸੇ ਨਾਲ।
ਹਾਂ।
ਬੰਸੇ ਨੂੰ ਤਾਂ ਬਾਲਾ ਛੇੜਦਾ ਦੇਖੋ।
ਮੇਰਾ ਕਰਤਾ ਹੀ ਕੰਮ।
ਉਹ ਕਰਿਆ ਜੀ।
ਕਰਤਾ ਜੀ ਰਾਜੂ ਦਾ, thank you. ਕਿੰਨੇ ਦਿਨਾਂ ਬਾਅਦ ਜਾਣਾ ਸੱਜੂ? ਹਾਏ ਕਰ ਦੋ।
ਸੱਜੂ ਕਹਿੰਦਾ ਤਿੰਨ ਦਿਨਾਂ ਬਾਅਦ ਚੱਲਿਆ, ਉਂਗਲਾਂ ਨਾਲ ਹੀ ਦੱਸਦਾ ਵੀ ਤਿੰਨ ਦਿਨਾਂ ਬਾਅਦ।
ਬਾਈ ਅਸੀਂ ਮੁੜਨ ਲੱਗੇ ਸੀ, ਸਾਨੂੰ ਐ ਸੀ ਵੈਨ ਆਉਂਦੀ ਨਹੀਂ ਨਾ ਵੀ ਲੰਘ ਗਈ ਪਹਿਲਾਂ। ਜਦੋਂ ਬਾਈ ਤੇ ਮਾੜਾ ਜੀ ਗਏ, ਉਹਦੀ ਵੈਨ ਆ ਗਈ। ਕਰਮਨ ਦਾ ਖੁਸ਼ ਹੋ ਗਿਆ ਸੀ ਵੀ ਮੈਨੂੰ ਛੁੱਟੀ ਮਿਲੂਗੀ, ਪਰ ਪਰ ਵਿਚਾਰੇ ਦਾ ਕੰਮ ਖਰਾਬ ਹੋ ਗਿਆ ਯਾਰ। ਚੱਲ ਪਏ ਜੀ ਅਸੀਂ ਦਫ਼ਤਰ ਨੂੰ। ਅੱਜ ਆ ਸਾਡੀ ਜੀ ਰੈਲੀ ਮਾਨ ਦਲ ਦੀ।
ਲਾਈਟਾਂ ਲਾ ਕੇ ਉਹ ਗੱਡੀਆਂ ਗੱਡੀਆਂ ਦਾ ਕੰਮ ਸ਼ੁਰੂ ਕਰਿਆ ਕਿਸੇ ਬੰਦੇ ਨੇ।
ਪਹੁੰਚ ਗਏ ਜੀ ਮਾਨ ਦਫ਼ਤਰ। ਹੁਣ ਤਾਂ ਇੱਥੇ ਹੀ ਆ ਜੀ ਦੋ ਦਿਨ ਡਿਊਟੀ ਸਾਡੀ।
ਗੱਡੀਆਂ ਦਾ ਕੰਮ।
ਹਾਂਜੀ, ਆਓ ਉਤਰ ਆਓ ਸਾਹਿਬ। ਆ ਗਏ ਜੀ, ਆ ਗਏ।
ਲੇਟਾ ਮਨ ਚੱਲੇ ਤੇ ਜਲਦੀ।
ਹਾਂ ਚੱਲ।
ਅਡਾਪਟਰ ਦਾ ਪਲੱਗ ਜਿਹਾ ਲੈਣਾ ਸੀ ਜੀ, ਅਜੇ ਦੇ ਲਿਆ। ਅਜੇ ਵੀ ਮੇਰੇ ਨਾਲ ਪੜਿਆ ਹੋਇਆ ਜੀ, ਪੈਸੇ ਨਹੀਂ ਲਏ ਇਹਨੇ ਆ ਪਲੱਗ ਜੇ ਦੇ, ਕਹਿੰਦਾ ਲੈ ਜਾ ਲੈ ਜਾ।
ਹਾਂ, thanks ਯਾਰ ਅਜੇ।
ਬਾਲੀ ਖੁਸ਼ੀ ਹੋਈ
ਹੋਰ ਲੋਟਾ ਕੰਮ?
ਤੇਰੀਆਂ ਰੀਲਾਂ ਮੈਂ ਦੇਖਦਾ ਨਾ, ਮੰਗਾ ਬੰਦਾ ਯਾਰ ਭੈਣ ਦਾ ਕੋਈ ਕੁਛ ਕਰੀ ਜਾਂਦਾ, ਮੰਗਾ ਬੰਦੇ ਦੀ ਗਾਲੀ ਖੁਸ਼ੀ ਹੋਈ ਜਾਂਦੀ ਤੇਰੀ ਨਾਲ।
ਉਹ ਫਿਰ ਇਹੀ ਤਾਂ ਯਾਰੀ ਹੁੰਦੀ ਆ ਜੀ। ਅਜੇ ਕਹਿੰਦਾ ਬਈ ਮੈਨੂੰ ਬਹੁਤ ਖੁਸ਼ੀ ਹੋਈ ਆ ਤੇਰੀ ਜ਼ਿੰਦਗੀ ਹਰ।
ਹੋਰ ਮੈਂ ਤੈਨੂੰ ਸਮਝਾਵਾਂ ਹੁੰਦਾ ਇੱਥੇ।
ਹਾਂ
ਵੀ ਛੱਡ ਦੇ।
ਹੋਰ ਸਹੀ ਗੱਲ ਆ। ਇਹ ਅਜੇ ਨੇ ਦਿੱਤਾ ਹੀ ਆਪਾਂ ਨੂੰ, ਪੈਸੇ ਵੀ ਨਹੀਂ ਲਏ ਵਿਚਾਰੇ ਨੇ।
ਦੀ ਟੈਂਟਾ ਹੋਇਆ ਨਾ।
ਫੇਰ ਚੱਲੇ ਆ ਜੀ ਅਸੀਂ ਘਰ ਨੂੰ, ਮਾੜਾ ਜਿਹਾ ਘਰੇ ਕੰਮ ਨਿਕਲਿਆ ਇੱਕ।
ਹੈ ਬਾਬੇ ਦਾ ਬਾਜ ਹੀ ਨਹੀਂ ਕਰਦੀ ਮੇਰੇ ਲਈ।
ਫਿਰ ਕਰਿਆ ਤੋੜੇ ਅਮਰੂਦ ਜੀ, ਘਰੇ ਆਏ ਸੀ ਆਪਾਂ ਲੈਣ ਜੀ ਚਾਰਜਰ। ਅਮਰੂਦ ਤਾਂ ਆਪਾਂ ਨੂੰ ਜਦੋਂ ਦਾ ਲੱਗੇ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਖਾ ਹੀ ਲੈਨੇ ਆ, ਠੀਕ ਆ ਨਾ। ਬਾਲੇ ਪੱਕੇ ਜੇ ਨਹੀਂ, ਥੋੜਾ ਜਿਹਾ ਕੱਚੇ ਜੇ, ਹੁਣ ਆਹ ਨਜ਼ਾਰਾ ਦੇ ਦੇਣਗੇ।
ਫੇਰ ਕਰੀ ਜੀ ਗਰੁੱਪ ਫੋਟੋ ਸਾਰਿਆਂ ਦੀ। ਫੌਜੀ ਸਾਹਿਬ ਬਾਠ ਦੇ ਸਪੋਰਟਰ ਨੇ ਨਾ।
ਫੌਜੀ ਸਾਹਿਬ ਮਿਲੇ ਜੀ ਸਾਨੂੰ ਫਿਰ। ਹੋਰ ਜੀ ਫੌਜੀ ਸਾਹਿਬ? ਵਧੀਆ ਜੀ ਵਧੀਆ। ਕਿਵੇਂ ਜੀ ਇਲੈਕਸ਼ਨ ਫਿਰ? ਪੂਰਾ ਬਾਠ ਬਾਠ ਹੋਈ ਪਈ ਹੈ ਜੀ। ਬਸ ਠੀਕ ਹੈ ਜੀ। ਫਿਰ ਚੱਲੇ ਜੀ ਅਸੀਂ ਤੇਲ ਪਵਾਉਣ, ਨਾਲੇ ਕੰਮ ਜਿਹਾ ਇੱਕ। ਫੇਰ ਆ ਗਿਆ ਜੀ ਸਾਡਾ ਬੱਬੂ ਯਾਰ।
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਹੋਰ ਬੱਬੂ ਲੋਟਾ ਕੰਮ?
ਵਧੀਆ। ਕੀ ਹਾਲ ਹੈ? ਠੀਕ ਹੈ ਨਾ?
ਹਾਂ ਚੱਲ ਆ ਜਾ, ਚੱਲਦੇ ਆਪਾਂ।
ਖੜਾਇਆ ਮੋਟਰਸਾਈਕਲ ਪੰਪ ਤੇ ਉਹਦਾ ਤੇ ਉਹਨੂੰ ਬਿਠਾਇਆ ਗੱਡੀ 'ਚ।
ਵੀ ਹੋ ਗਈ ਹਰੀ ਗੜੀ ਨੂੰ
ਉਹਨੂੰ ਵੀ ਹਾਂ, ਵੀ ਆਮਨੇ ਨੂੰ ਵੀ, ਤੇ ਕਿਹੜਾ ਰਾਜਕੋਟ ਤੋਂ ਮੁੰਡਾ ਉਹਨੂੰ ਵੀ।
ਉਹਨੂੰ ਕੱਲਾ ਤੂੰ?
ਕੱਲਾ ਮੈਂ ਬਚਿਆ।
ਉਹ ਤੇਰਾ ਲੱਕ ਓਏ।
ਲੱਕ ਵੀ ਬਾਕੀ ਚੱਲ ਕਿਵੇਂ ਵੀ ਲਾ ਲਾ ਸਾਰੇ ਪਾਸੋਂ ਠੀਕ ਆ ਯਾਰ ਬਚਣ ਦਾ ਤਾਂ ਉਹ ਬਾਬਾ ਜਿੱਦਣੇ ਸੀਗਾ ਫੈਸਲਾ ਮੈਨੂੰ ਪਤਾ ਕੀ ਬੀਤੀ ਉਦਣੇ।
ਨਹੀਂ ਹਾਂ ਲੱਤਾਂ ਕੰਬਦੀਆਂ ਹੋਣਗੀਆਂ।
ਤਾਂ ਕੰਬਦੀਆਂ ਸੀ, ਮੈਂ ਤਾਂ ਪਹਿਲਾਂ ਘੁੰਮਣ ਲੱਗ ਗਿਆ।
ਇੱਕ ਕੇਸ 'ਚ ਚਾਰ ਜਾਣੇ ਸੀ ਜੀ, ਤਿੰਨ ਨੂੰ ਸਜ਼ਾ ਹੋ ਗਈ, ਇਹ ਬਰੀ ਹੋ ਗਿਆ। ਉਹ ਸਟੋਰੀ ਦੱਸਦਾ ਸੀ।
ਤੂੰ ਲੱਕ ਦੇਖ ਯਾਰ ਹਨਾ।
ਚਸ਼ਮਾ ਦੇਖ ਤੂੰ।
ਜਿਹੜਾ ਰੱਬ ਨੂੰ ਕਹਿੰਦੇ ਰਲੀਆਂ, ਇਹ ਰਲੀਆਂ ਨਾ ਉਹ ਆ ਬਾਈ, ਇਹਦੀਆਂ ਰਲੀਆਂ ਨਹੀਂ।
ਇਹ ਜਿਹੜਾ ਸਾਊਂਡ ਹੈਗਾ ਦੀ ਹਾਰਨ ਹੈ ਨਾ, ਸਾਇਲੈਂਸ ਜ਼ੋਨ, ਇਹਦਾ ਹਾਰਨ ਮਾਰਿਆ ਹੋਇਆ ਹਾਰਨ ਦਾ।
ਨਹੀਂ ਬੁਲਟ ਸਲੈਂਸਰ ਦਾ ਆਹੋ, ਇਹ ਸਲੈਂਸਰ ਚ ਆ ਜਾਂਦਾ।
ਨਾ ਦੇਖੋ ਸਾਊਂਡ ਹੈਗਾ। ਇੱਕ ਸਲੈਂਸਰ ਦਾ ਠੀਕ ਹੈ, ਇੱਕ triple riding on two wheeler, ਇੱਕ ਟ੍ਰਿਪਲ ਦਾ
ਹਜ਼ਾਰ ਰੁਪਇਆ ਗਾਰੰਟੀ ਆ।
ਰੁਪਿਆ ਟ੍ਰਿਪਲ ਦਾ।
ਫੇਰ ਸਾਰਾ ਤੇਰਾ ਨਸ਼ਾ ਬਣੂਗਾ ਜੇ ਸਲੈਂਸਰ ਦਾ ਹੋਇਆ ਨਾ ਵੱਧ ਹੁੰਦਾ
ਬੋਲਟ ਦਾ ਹੋਇਆ ਹੋਇਆ ਜੀ, ਅੱਜ ਚਲਾਨ ਵੀ ਭਰਨਾ ਸੀ।
ਤੇਜ਼ ਹੁਣੀ ਆ ਖੜੇ ਨੇ।
ਆ ਖੜੇ ਨੇ ਜੀ ਸਾਡੀ ਪਾਰਟੀ ਦੇ, ਇੱਥੋਂ ਚੱਲੂ ਸਾਡੀ ਰੈਲੀ। ਹੋਰ ਜੀ ਚਾਚਾ ਜੀ? ਵਧੀਆ ਵਧੀਆ।
ਕੀ ਕਹਿੰਦੇ ਆ, ਕਿਹੜੇ ਪਾਸਿਓਂ?
ਆ ਮਾਨ ਬਣੀ ਆ।
ਗੋਬਿੰਦ ਨੂੰ ਘਰੇ ਸੱਦਿਆ।
ਹੋਰ ਚਾਚਾ ਗੌਰ ਰੱਖਿਓ ਚੰਗਾ।
ਗੋਬਿੰਦ ਨੂੰ ਘਰੇ ਸੱਦ
ਬਸ ਠੀਕ ਆ ਠੀਕ ਆ। ਮਿਲਿਆ ਸੀ ਤੇਰਾ ਰਿਸ਼ਤੇਦਾਰ ਬੱਬੂ, ਆ ਕੌਫੀ ਪੀਵਾਂਗੇ। ਕੀ ਹਾਲ ਆ ਯਾਰਾ?
ਅੱਛਾ, ਵਧੀਆ ਲੋਟ ਕੰਮ। ਕੌਫੀ ਪੀਣ ਆਇਆ ਸਪੈਸ਼ਲ? ਬਣਾ ਦੇ ਫਿਰ ਤੀਨ ਸਟਰੋਂਗ ਜਾਂ ਅੱਛੀ। ਐ ਬਣਾਉਂਦਾ ਜੀ ਕੌਫੀ ਇਹ, ਤਾਂ ਹੀ ਆਉਣੇ ਇਹਦੇ ਕੋਲੇ ਸਪੈਸ਼ਲ ਚੱਲ ਕੇ ਇਧਰੋਂ ਲਿਓ। ਕਿਸ ਜਗ੍ਹਾ ਦੇਖੋ ਜੀ, ਹੱਥਾਂ 'ਚ ਹੀ ਜਾਦੂ ਹੈ ਜੀ ਇਹਦੇ ਹੱਥਾਂ 'ਚ ਹੀ। ਬਸ ਸਪੈਸ਼ਲ ਕਾਫੀ ਟੇਸਟ ਦੇਖਿਓ ਇਹਦਾ, ਐਵੇਂ ਨਹੀਂ ਆਉਂਦੇ ਅਸੀਂ ਇੱਥੇ, ਕਿਸੇ ਗੱਲ ਨੂੰ ਆਉਣੇ ਆ।
ਭਾਈ ਸਾਡੇ ਲਵੇ ਸਾਡੇ ਲਵੇ ਤਾਈਓ ਆਏ ਆਉਂਦੇ ਨੇ।
ਕਿਵੇਂ ਲੱਗੀ ਪਾਪੜ ਕਾਫੀ?
ਬਹੁਤ ਵਧੀਆ ਯਾਰ।
ਹੈਂ?
ਲੋਕ ਉੱਥੇ ਦਾ ਪੈਸੇ ਬਰਬਾਦ ਕਰਦੇ ਨੇ, ਕੋਈ ਉਹ ਚ ਵਗ ਜਾਂਦਾ ਕਿਹੜਾ ਗਾ ਉਹ ਆਊਟਲੈਟ ਚ।
ਆਊਟਲੈਟ ਜਾ ਕਿਵੇਂ ਆ ਬੱਬੂ, ਕਿਵੇਂ ਲੱਗੀ?
ਇੱਕ ਨੰਬਰ ਬਾਬਾ।
ਇੱਕ ਨਾ ਐਵੇਂ ਤਾਈਓ ਆਉਣੇ ਇੱਥੇ ਆਪਾਂ।
ਸਟਾਰ ਟੂਰ ਵਰਤੋਂ ਤਾਂ ਸਿੱਧੇ।
ਹੋਰ
ਨਾਲੇ ਵਾਜਬ ਰੇਟ ਆ ਯਾਰ।
ਪ੍ਰੀਤ ਜੱਟ ਨੂੰ ਫਾਲੋ ਕਰੋ।
ਹਾਂ, ਫੋਲੋ ਕਰੋ।
ਪ੍ਰੀਤ ਜੱਟ ਨੂੰ ਫਾਲੋ ਕਰੋ।
ਹੁਣ ਦੁਬਾਰੇ।
ਤਾਈਓ ਅਸੀਂ ਆਉਣੇ ਆ ਇਹਦੇ ਕੋਲੇ, ਬੱਬੂ ਮਾਨ ਦਾ ਫੈਨ ਹੈ ਬੰਦਾ।
Preet jattlife ਨੂੰ ਫੋਲੋ ਕਰੋ, ਐਂ ਕਹਦੇ ਦੁਬਾਰੇ।
ਪ੍ਰੀਤ ਜੱਟ ਨੂੰ ਫਾਲੋ ਕਰੋ ਜੀ।
ਹਾਂ।
ਪਹੁੰਚੇ ਜੀ ਆਪਾਂ ਸਿੰਘ ਸਭਾ ਗੁਰਦੁਆਰੇ। ਇੱਥੇ ਸੰਗਤਾਂ ਨੇ ਪੀਤਾ ਚਾਹ ਪਾਣੀ। ਸਤਿ ਸ੍ਰੀ ਅਕਾਲ। ਚੰਗਾ ਬੱਬੂ, ਬੱਬੂ ਨੂੰ ਕੰਮ ਜਾ ਪੈ ਗਿਆ ਚਲਾਣਾ।
ਚਲਾਨ ਭਰ ਕੇ ਆਉਣਾ, ਫਿਰ ਆਉਂਦੇ ਆ, ਦੇਖਦੇ ਆ, ਜੇ ਲੱਗਿਆ ਟਾਈਮ ਆਉਂਗਾ, ਨਹੀਂ ਕੋਈ ਨਹੀਂ ਮਿਲਦਾ ਫਿਰ ਸ਼ਾਮ ਨੂੰ।
ਬਸ ਠੀਕ ਆ।
ਨਾ ਮੁੰਡੇ ਨੂੰ
ਆਉਂਦਾ ਉਹ ਇੱਥੇ ਹੀ ਆਉਂਦਾ।
ਬਸ ਠੀਕ ਆ। ਅੱਛਾ, ਥਾਲ ਇੱਥੇ ਥਾਲ ਜੀ, ਫੇਰ ਸਕੇ ਪ੍ਰਸਾਦੇ ਜੀ। ਥਾਲ ਕਿੱਥੇ ਧਰਨੇ ਜੀ, ਪਤਾ ਕੁਛ?
ਬੈਠੇ ਆ ਕਿ ਸਾਨੂੰ ਖੁਸ਼ੀ।
ਸਾਡਾ ਮੈਨੀਫੈਸਟੋ ਗੁਰੂ ਨਾਨਕ ਸਾਹਿਬ ਤੈਅ ਕਰਕੇ ਗਏ ਨੇ। ਤਿੰਨ ਗੱਲਾਂ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਜੀ ਕੇ ਸਾਨੂੰ ਦੱਸੀਆਂ ਨੇ। ਨੰਬਰ ਇੱਕ, ਬਾਬਰ ਤੂੰ ਜਾਬਰ ਹੈ, ਸਾਡੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਦੀ ਗੱਲ ਕੀਤੀ। ਫਿਰ ਕਿਹਾ,
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਹਿੰਦੂ ਭਰਾਵਾਂ ਨੂੰ ਰਾਮ ਰਾਮ ਤੇ ਮੁਸਲਮਾਨ ਭਰਾਵਾਂ ਨੂੰ ਸਲਾਮ ਅਲੈਕਮ, ਜਿਹਦਾ ਮਤਲਬ ਹੈ ਕਿ ਇਹ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਫਿਰ ਮਾਨ ਸਾਹਿਬ ਨੇ ਲੋਕਾਂ ਨੂੰ ਕੀਤਾ ਸੰਬੋਧਨ ਤੇ ਝਾੜੂ ਦੇ ਕੁਝ ਵਰਕਰ ਕੀਤੇ ਆਪਣੀ ਪਾਰਟੀ 'ਚ ਸ਼ਾਮਲ।
ਮਾਨ ਸਾਹਿਬ ਇਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਨਗੇ। ਅਗਲੇ ਛੱਤੀ ਘੰਟੇ ਸਾਨੂੰ ਪਾਣੀ ਰੋਟੀ ਜੇ ਘੱਟ ਵੀ ਮਿਲੇ ਜਾਂ ਨਾ ਵੀ ਮਿਲੇ ਤਾਂ ਆਪਾਂ ਇਹ ਸਰ ਕਰਨੀ ਹੈ ਹੁਣ।
ਇੱਕ ਗੁਰਸਿੱਖ ਵੀਰ ਜੂਸ ਬਾਰ ਚਲਾਉਂਦਾ ਬਾਈ ਸਿੰਘ ਸਭਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ। ਫਿਰ ਉਹ ਤੋਂ ਅਸੀਂ ਸੈਂਡਵਿਚ ਤਿਆਰ ਕਰਵਾਏ।
ਪਿਆਜ਼ ਹੂੰ ਸਲਾਈਸ ਕਰਤੇ,
ਚਾਰ ਇੰਚ ਵਾਲਾ
ਟਮਾਟਰ ਵਿੱਚ ਗ੍ਰੀਨ ਮਿਰਚ
ਕਰ ਦਿੰਦੇ ਬਾਈ ਪਤਾ।
ਫਿਰ ਮਿਕਸ ਕਰਤਾ ਜੀ।
ਇਹ ਕਿਨਾਰੇ ਕਿਉਂ ਲਾਉਣਾ ਹੁੰਦਾ ਬਈ?
ਹਾਰਡ ਹੋ ਜਾਂਦੇ ਨੇ ਬਾਈ ਜੀ।
ਹਾਰਡ?
ਹਾਂਜੀ।
ਫਿਰ ਗਰਮ ਕਰੇਗਾ।
ਗਰਮ ਕਰਾਂਗੇ, ਪਹਿਲਾਂ ਹੀ ਹਾਰਡ ਹੁੰਦੇ ਨੇ, ਹੋਰ ਹੋ ਜਾਂਦੇ ਵੀਰੇ ਗਰਮ ਹੋ ਕੇ।
ਫੇਰ ਲਗਾਈ ਸੌਸ ਜੀ।
ਸਾਰਾ ਦੂਜਾ ਸਮਾਨ ਆ ਯਾਰ, ਅੰਡੇ ਉਂਡੇ ਵਾਲਾ ਨਹੀਂ ਹੈਗਾ।
ਹਾਂ ਫਿਰ ਠੀਕ ਆ, ਗੁਰਸਿੱਖ ਬੰਦਾ ਯਾਰ, ਵਧੀਆ।
ਹੋਰ।
ਸੀ ਸੀ ਦਾ ਫੇਰ ਹੀ ਕਰੇਗਾ। ਆ ਮਸਾਲਾ ਜਾਏ ਵੀਰੇ।
ਹਾਂਜੀ।
ਹੁਣ ਪਾ ਦੀ ਕਰੀਮ, ਪਾ ਦੀ ਕਰੀਮ ਜੀ, ਮੱਕੀ ਦੇ ਦਾਣੇ ਜੇ ਜੀ, ਪਨੀਰ ਪਾ ਦਾ ਜੀ ਵਿੱਚ। ਮਿਰਚ ਜੀ ਪਾ ਦੀ ਜੀ, ਰੈੱਡ ਲਾਲ ਕੁੱਟੀ ਜੀ ਹੋਈ। ਕਰੀਮ ਫਿਰ ਹੋਰ ਪਾ ਦੀ ਜੀ, ਫੁੱਲ ਹੀ ਪਾ ਦੀ ਕਰੀਮ। ਚੱਕੋ ਜੀ, ਤਿਆਰ ਆ ਜੀ ਸਾਡਾ ਸੈਂਡਵਿਚ। ਹੁਣ ਕਰਨਗੇ ਰੋਸਟ ਰੋਸਟ ਕਰਤਾ ਮਸ਼ੀਨ ਜੀ। ਆ ਗਏ ਜੀ ਸਾਡੇ ਸੈਂਡਵਿਚ ਤਿਆਰ ਹੋ ਗਏ। ਹੁਣ ਤੁਹਾਨੂੰ ਦੱਸਦੇ ਆ ਵੀ ਕਿਵੇਂ ਲੱਗੂ। ਚੱਲ ਦੱਸ ਪਾਪੜ ਲੈਨੇ ਜੀ ਪਾਪੜ ਤੋਂ ਰਿਵਿਊ ਕਿਵੇਂ ਲੱਗਾ ਪਾਪੜ ਦੱਸ।
ਬਹੁਤ ਟੇਸਟੀ ਆ ਬਾਈ, ਪੂਰਾ ਸਿਰੇ ਦਾ।
ਕਾਇਮ ਆ ਪੂਰਾ?
ਹਾਂ, ਪੂਰਾ।
ਖਾਲਸਾ ਜੀ।
ਠੀਕ ਲੱਗੇ ਬਾਈ ਜੀ?
ਹਾਂਜੀ ਬਾਈ ਜੀ, ਵਧੀਆ ਜੀ ਪੂਰਾ। ਪਾਪੜ ਕਹਿੰਦਾ ਪੈਸੇ ਮੈਂ ਦੇਊਂ ਜੀ, ਮੈਂ ਤੂੰ ਦੇ ਲਾ ਭਾਈ।
ਉੱਥੇ ਚੱਕ ਦੋ ਰੇਸ।
ਹੁਣ ਆਪਾਂ ਅਮਨਦੀਪ ਦੀ ਪ੍ਰਮੋਸ਼ਨ ਕਰਕੇ ਆਉਣੀ ਹੈ ਜੀ, ਯਾਰ ਦੋਸਤ ਆਪਣਾ।
ਜਿਹਦੀ ਮਰਜ਼ੀ। ਹਾਏ ਹਾਏ, ਡਾਕਟਰ ਸਾਹਿਬ ਤਾਂ ਨਜ਼ਾਰੇ ਹੀ ਲਿਆ।
ਕਮਾਲ ਹੀ ਕਰਦੇ ਹੋ ਡਾਕਟਰ ਸਾਹਿਬ ਤੁਸੀਂ ਵੀ।
ਹਾਂਜੀ।
ਰੈਲੀਆਂ 'ਚ ਸਾਰਿਆਂ ਦੀ ਨੇ ਜੀ, ਕਾਂਗਰਸ ਦੀ ਵੀ ਚੱਲੀ ਜਾਂਦੀ ਹੈ। ਪਹਿਲਾਂ ਬਾਠ ਵਾਲੇ ਨਾਲ ਕੇ ਆਣੇ ਨੇ, ਤਾਂ ਮੂਹਰੇ ਝਾੜੂ ਵਾਲੇ ਜਾਂਦੇ ਨੇ। ਰੈਲੀਆਂ ਦਾ ਆਪਾਂ ਦੇਣਾ ਉਹੀ ਰਹਿ ਗਿਆ।
ਫੇਰ ਫੜਾਇਆ ਬੱਬੂ ਨੂੰ ਚਲਾਨ।
ਅਸੀਂ
ਫੇਰ ਭਰਨ ਗਿਆ ਸੀ, ਉਹ ਰਹਿ ਹੀ ਗਿਆ ਸੀ।
ਇਹ ਮੇਰੀ ਜੇਬ 'ਚ ਹੀ ਰਹਿ ਗਿਆ ਸੀ। ਚੱਲ ਫੇਰ ਸਹੀ, ਚੰਗਾ।
ਕਿੱਧਰੋਂ ਆਏ?
ਵਧੀਆ ਸੀ ਕੰਮ?
ਵਧੀਆ ਸੀ। ਆ ਬਾਠ ਵਾਲਿਆਂ ਦਾ ਜੀ ਦੇਖੋ, ਬਾਠ ਵਾਲਿਆਂ ਦਾ ਇਕੱਠ ਆ।
ਆਹ ਖੜਾ, ਆਹ ਖੜਾ।
ਆ ਸੀ ਬਾਠ ਬਾਈ, ਬਾਠ ਦਾ ਚੱਲਦੇ ਆ ਰੈਲੀ ਜੀ।
ਆਪਾਂ ਤਾਂ ਜੀ ਫਿਰ ਇਹਦੇ ਫੈਨ ਆ, ਗੋਬਿੰਦ ਸੰਧੂ ਦੇ। ਫੇਰ ਪਹੁੰਚੇ ਬੜਿੰਗ ਕਾਰ ਬਾਜ਼ਾਰ ਹੰਡਿਆਇਆ ਬਾਈ।
ਵਧੀਆ ਵਧੀਆ, ਤੂੰ ਸੁਣਾ ਕਹਿ ਮਾ ਲੋਟਾ?
ਕੀ ਹਾਲ ਹੈ ਵੀਰੇ?
ਪਹਿਲੀ ਪ੍ਰਮੋਸ਼ਨ ਆ ਬਾਈ, ਕਰੋ ਚੈੱਕ ਫਿਰ।
ਜੀ ਆਪਾਂ ਬੜਿੰਗ ਕਾਰ ਬਾਜ਼ਾਰ, ਇੱਥੇ ਨਵੀਆਂ ਪੁਰਾਣੀਆਂ ਗੱਡੀਆਂ ਬਾਈ ਖਰੀਦਿਆਂ ਤੇ ਵੇਚੀਆਂ ਜਾਂਦੀਆਂ ਨੇ। ਹਰ ਇੱਕ ਗੱਡੀ ਤੇ ਲੋਨ ਦੀ ਸੁਵਿਧਾ ਬਾਈ। ਠੀਕ ਹੈ, ਇਹ ਆਪਣਾ ਅਮਨ ਵੀਰ ਆਪਣੇ ਨਾਲ ਪੜਿਆ ਵੀਰੇ, ਇਹਨੇ ਕਰਿਆ ਕਾਰੋਬਾਰ ਗੱਡੀਆਂ ਦਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਜੇ ਕਿਸੇ ਮੇਰੇ ਵੀਰ ਨੇ ਗੱਡੀ ਕੋਈ ਲੈਣੀ ਆ, ਕੋਈ ਪੁਰਾਣੀ ਵਿੱਚ ਕਟਾਉਣੀ ਆ, ਠੀਕ ਆ, ਵਿੱਚ ਦੇ ਕੇ ਨਾਲ ਬਦਲ ਕੇ ਲੈ ਜਾਓ ਬਾਈ।
ਵੀਰ ਦਾ ਨੰਬਰ ਵੀਡੀਓ ਦੇ ਨੀਚੇ ਆ ਜੀ।
ਇੰਨੇ ਤਾਂ ਲੋੜ ਨਹੀਂ।
ਹਾਂ।
ਲਾ ਦੇਗਾ ਤੂੰ ਸਹੀ। ਤੈਨੂੰ ਸੀ ਐਨ ਜੀ ਵਾਲੀ ਗੱਡੀ ਦੇ, ਉਹ ਸੀ ਐਨ ਜੀ ਫਿੱਟ ਆ ਉਹ ਚ, ਆਈ ਟਵੰਟੀ ਆ, ਗਿਆਰਾਂ ਮਾਡਲ ਆ।
ਹਾਂ।
ਠੀਕ ਆ ਭਰਾ ਮੇਰੇ, ਧਿਆਨ ਰੱਖੀ, ਮਾਣ ਰੱਖਾਂਗੇ ਤੇਰਾ ਯਾਰ।
ਬਸ ਧਿਆਨ। ਨਾ ਨਾ, ਬਸ ਠੀਕ ਆ।
ਕੋਈ ਚੱਕਰ ਨਹੀਂ, ਜਿਹਨੂੰ ਮਰਜ਼ੀ ਲੈ ਆਈ, ਮਾਣ ਰੱਖਾਂਗੇ ਤੁਹਾਡਾ, ਕੋਈ ਚੱਕਰ ਵਾਲੀ ਗੱਲ ਨਹੀਂ।
ਬਸ ਠੀਕ। ਬਸ ਠੀਕ ਆ, ਠੀਕ ਆ।
ਭਰਾ ਵਾਲਾ ਜਿਵੇਂ ਪਹਿਲਾਂ ਸੀ ਉਵੇਂ ਹੀ ਖੜਾਂਗੇ।
ਬਸ ਠੀਕ ਠੀਕ ਓਕੇ ਜੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਓਕੇ।
ਵਾਲਾ ਵੀ ਟਾਈਮ ਤੁਸੀਂ ਤਾਂ ਵਿੱਚ ਵੇਚਦੇ ਹੋ ਜੀ। ਆਹ ਦੇਖੋ, ਇਹ ਦਰਖਤ ਮੱਚ ਰਹੇ ਨੇ, ਆਹ ਕਿਵੇਂ ਕਰਦੇ ਨੇ ਲੋਕ, ਐ ਅੱਗ ਲਾ ਕੇ ਪਰੇ ਹੋ ਜਾਂਦੇ ਨੇ।
ਫਿਰ ਲਾ ਇੱਧਰ ਆਪਾਂ ਨੇ ਕੀ ਇੱਧਰ ਤਾਂ ਆਪਾਂ ਨੇ ਨਾ ਫਿਰ ਤੁਸੀਂ
ਹਜੇ ਉਹ ਵੀ ਨਹੀਂ ਰੈਲੀ ਚੋਂ ਆਏ ਲੈ, ਉਹਨਾਂ ਨੇ ਕੀ ਕਰ
ਹਾਂ,
ਉਹ ਯਾਰ ਆਉਣ ਨਾ ਆਉਣ, ਉਹ ਰੈਲੀ 'ਚ ਤਾਂ ਹੈਗੇ ਨਹੀਂ।
ਲੈਣਗੇ ਬਰਨਾਲੇ? ਦੱਸੋ ਕੀ ਕਰਨਗੇ ਫਿਰ ਉੱਥੇ?
ਉਹ ਲੈ ਇਹ।
ਆ ਗਏ ਜੀ ਆਪਾਂ ਆਪਣੇ ਦਫ਼ਤਰ ਧਨੌਲੇ। ਡਸਕਾ ਸਾਹਿਬ ਨੇ ਜੀ ਕੇਲੇ ਖਵਾਏ ਸਾਨੂੰ। ਹੁਣ ਚੱਲੇ ਆ ਜੀ ਅਸੀਂ ਰਾਜਗੜ੍ਹ ਰੋਡ ਡੋਰ ਟੂ ਡੋਰ ਵੋਟਾਂ ਵਾਲਿਆਂ ਨਾਲ ਹੀ। ਹਾਂ ਹਾਂ,
ਅੱਛਾ, ਕਿਹਦੀ ਵੋਟ ਹੈ ਇਹ?
ਇਹ ਵੋਟ ਆ ਸਿਮਰਜੀਤ ਮਾਨ ਦਾ ਦੋਹਤਾ ਹੋਇਆ ਬੇਬੇ, ਖੜਾ ਗੋਬਿੰਦ ਦਾ।
ਅੱਛਾ, ਹਾਂ।
ਹਾਂ, ਮੁੰਡਾ ਹੋਇਆ।
ਅੱਛਾ ਅੱਛਾ।
ਹਾਂ, ਨੀਲੀ ਪੱਗ ਵਾਲਾ।
ਆਹੋ ਆਹੀ।
ਹਾਂ, ਇਹਨੂੰ ਆਏ ਸੀ ਵੋਟਾਂ ਨੂੰ ਕਹਿਣ।
ਠੀਕ ਹੈ।
ਬਸ ਬਾਹਰ ਰੱਖਿਓ
ਤੈਨੂੰ ਉਹਦੇ ਘਰੇ ਤੇਰੇ ਆਪਦੇ ਨੇ ਕਹਿ ਕੇ ਆਏ ਆਉਂਦੇ ਵੀ ਪੰਜ ਪਾਵਾਂਗੇ ਯਾਰ, ਜਮਾ ਪਾਵਾਂਗੇ ਮੈਂ ਵੋਟ।
ਬਾ ਬਾ ਗੌਰ ਰੱਖੀ ਬਾ।
ਹੋਰ ਗਾ ਚਾਹ ਨਾ ਨਾ
ਇੱਕ ਮਿੰਟ ਲੱਗੂ।
ਨਾ ਨਾ, ਬਸ
ਚਾਹ
ਐ ਬਸ ਉਹਦੇ ਘਰੇ ਕਹਿ ਕੇ
ਵਾਹ ਵਾਹ।
ਵਾਹ ਵਾਹ।
ਆਇਆ ਮੈਂ ਸਾਹਮਣੇ ਘਰੇ ਤਾਂ ਮੈਂ ਕਹਿ ਕੇ ਆਇਆ ਪ੍ਰੀਤ
ਹਾਂ ਹਾਂ, ਬਸ ਠੀਕ ਆ। ਸਤਿ ਸ਼੍ਰੀ ਅਕਾਲ ਮਾਸੀ।
ਉਹਨੂੰ ਆਪਣੇ ਇਹਨੂੰ।
ਜ਼ਰੂਰ ਪਾਵਾਂਗੇ ਰਾਜੇ।
ਹਾਂ, ਮਾਨ ਨੂੰ ਜੀ, ਮਾਨ ਦਾ ਦੋਹਤਾ ਹੋਇਆ ਮਾਸੀ, ਬਾਲਟੀ ਆ ਚੋਣ ਨਿਸ਼ਾਨ।
ਹਾਂ ਹਾਂ,
ਠੀਕ ਆ, ਹੋਰ ਸੱਤ।
ਚਾਰ ਨੰਬਰ ਤੇ।
ਗੋਪੀ ਨੂੰ ਤਾਂ ਕਰਤਾ ਜੀ ਫੋਨ। ਹਾਂ, ਹੋਰ ਜੀ ਮਾਨ ਸਾਹਿਬ? ਵਧੀਆ ਵਧੀਆ, ਜੋਦੇ ਲੋਟ ਆ ਬਾ, ਵੋਟਾਂ ਦੀ ਗੌਰ ਰੱਖੀ। ਵਧੀਆ ਯਾਰਾ ਲੋਟਾ, ਵਧੀਆ ਵਧੀਆ।
ਠੀਕ ਹੈ ਬਈ, ਜਿੱਥੇ ਆਪਾਂ ਖੜ ਗਏ ਜਮਾ ਨਹੀਂ ਜਾਂਦੇ।
ਵੋਟ ਮਾਨ ਨੂੰ ਪਾ ਦਿਓ।
ਕਹਿਣ ਦੀ ਲੋੜ ਹੀ ਨਹੀਂ।
ਨਾ ਨਾ, ਠੀਕ ਹੈ ਜੀ। ਹਾਂ।
ਮੈਂ ਤਾਂ ਨਾ ਨਾ ਮੈਂ ਤਾਂ ਇੱਥੇ ਮੋੜ ਲਿਆ ਮਗਰ ਕੇ ਇਧਰੋਂ ਮੋੜ।
ਨਾ ਨਾ ਜੀ, ਬਸ ਬਸ ਚੱਲ। ਹਾਂ, ਮੂਰੇ ਮੂਰੇ ਘਰ ਆਪਣੇ ਹੀ ਆ। ਸਹੀ ਗੱਲ ਹੈ ਜੀ।
ਅੱਜ ਤਾਂ ਕਰਾ ਦਾਂਗੇ, ਅੱਜ ਤਾਂ ਕਰਾ ਦਾਂਗੇ, ਲਾ ਕੇ ਜਾਣਗੇ ਦਸ ਕਿਲੋ ਕਰਾ ਦਾਂਗੇ।
ਨਾ ਨਾ ਬਾਜੀ, ਬਸ ਜੀ ਬਸ। ਹਾਂ,
ਇਹ ਤਾਂ ਬਾਅਦ ਹੈ। ਹੋਰ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਮਾੜਾ ਖਿਆਲ ਰੱਖਿਓ ਆਪਣਾ ਚੋਸੇ ਸਿਮਰਨਜੀਤ ਮਾਨ
ਵੋਟਾਂ ਨੂੰ ਜੀ ਉਹਦਾ ਦੋਤਾ ਜੀ ਸਿਮਰਨਜੀਤ ਮਾਨ ਦਾ ਜੀ।
ਬਾਲਟੀ ਆਪਣਾ ਚੋਣ ਨਿਸ਼ਾਨ ਤਾਂ ਨਾ ਬਸ ਆ ਆ ਕੰਮ ਕਰਦੀ, ਚਾਹੇ ਦੋ ਪਾ ਚਾਹੇ ਇੱਕ ਪਾ ਦੀ, ਜਿਹੜੀ ਵੀ ਮਰਜ਼ੀ ਪਾ ਦੀ, ਪਰ ਪਾ ਦੀ।
ਬਸ ਕਿਆ। ਹਾਂ,
ਹਾਂ ਬਸ ਤਾਇਆ ਜਮਾ ਨਹੀਂ ਹੁੰਦਾ ਹਨਾ ਜੀ।
ਠੀਕ ਹੈ ਜੀ।
ਇਹ ਤਾਂ ਤਾਇਆ ਦਾ ਆਪਣਾ ਆਪ ਦਾ ਹੈ, ਤਾਏ ਦਾ ਤਾਂ ਕੋਈ ਗੱਲ ਹੀ ਨਹੀਂ।
ਹਾਂ ਹਾਂ, ਪਰਿਵਾਰ ਠੀਕ ਹੈ ਜੀ।
ਹਾਂ ਤਾਇਆ ਨਹੀਂ ਆਪਾਂ
ਬੀਬੀ ਸਿੱਖ ਆਪਣੀ, ਉਹ ਕਿਵੇਂ ਵੋਟ ਬਾਹਰ ਪਾਉਣਗੇ ਇਹ?
ਹਾਂ ਹਾਂ,
ਇਹ ਮਾਨ ਸਾਹਿਬ ਨੂੰ ਵੋਟ ਜਾਊ ਇਹ।
ਹਾਂ ਨਹੀਂ ਨਹੀਂ ਇਹ ਜਾ ਆਪਾਂ ਉੱਥੇ ਆਉਣਾ
ਪੰਥ ਨੂੰ ਜਾਊ ਜੀ ਫਿਰ। ਜੋਦੇ ਪੂਰਾ ਖਿਆਲ ਰੱਖੀ ਚੰਗਾ, ਜਿੱਤਿਆਉਣਾ ਮਾਨ।
ਮੇਰਾ ਆਪਣੀਆਂ ਵੋਟਾਂ ਨੇ। ਜਮਾ ਵੀਰੇ ਜਮਾ, ਨਾ ਦਾ ਕੀ ਮਤਲਬ ਆ, ਜਮਾ ਜਿੱਤਿਆ ਹੋਰ ਸੇਵਾ ਦੱਸੋ।
ਬਸ ਠੀਕ, ਬਸ। ਵੋਟ ਸਿਮਰਨਜੀਤ ਮਾਨ ਦਾ ਦੋਤਾ ਜੀ ਗੋਬਿੰਦ ਸੰਧੂ।
ਨਾ ਮੈਂ ਕਿਹਾ ਇੰਨਾ ਕੁ ਕੰਮ ਕਰ ਦਿਓ, ਸਾਨੂੰ ਚਾਹ ਦੇ ਹੀ ਸੇ ਪਈ ਆ ਇੰਨਾ ਕੁ ਭੈਣ ਬਣ ਕੇ ਮਾੜਾ ਖਿਆਲ ਰੱਖ ਤੂੰ। ਆਪਾਂ ਤਾਂ ਪੰਥ ਦੇ ਆ। ਸਤਿ ਸ਼੍ਰੀ ਅਕਾਲ। ਤਾਇਆ ਅੰਦਰ ਹੀ ਆ।
ਸਤਿ ਸ੍ਰੀ ਅਕਾਲ ਜੀ।
ਬੀਬੀ ਵੋਟ ਨੂੰ ਬੇਨਤੀ ਕਰਦੇ ਆ, ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਓ।
ਹੋ ਜੂ।
ਪਤਲੇ ਦਾ ਤਾਂ ਕੋਈ ਹੁੰਦਾ, ਬਿਮਾਰੀ ਠੀਕ ਹੋ ਜੂ।
ਹਾਂ ਬਸ ਅੱਗੇ ਨਾਲ ਬੜਾ ਫਰਕ ਆ।
ਹਜਮਾਉਣ ਲੱਗ ਗਿਆ ਰੋਟੀ ਟੁੱਕ ਸਭ ਕੁਛ।
ਬਸ ਫੇਰ ਤਾਂ ਬਸ ਫੇਰ ਤਾਂ ਠੀਕ, ਫੇਰ ਠੀਕ, ਫੇਰ ਠੀਕ ਹੋ ਜੂ।
ਫੇਰ ਠੀਕ ਆ, ਫੇਰ ਆਦੇਸ਼ ਚ ਦੀ ਆਦੇਸ਼ ਆ।
ਹੈ ਦੇਸ਼ 'ਚ ਦੇਸ਼ 'ਚ।
ਹਾਂ, ਦੱਸਦੇ ਦੀ ਫੌਜੀ। ਹਾਂ
ਹਾਂ, ਉਹਦੇ ਬਾਅਦ
ਕੱਲ ਆਇਆ ਬਾਈ ਫੌਜੀ, ਸਾਨੂੰ ਮਿਲ ਕੇ ਆ ਗਿਆ। ਕਹਿੰਦਾ ਵੀ ਛੁੱਟੀ
ਫੌਜੀ ਮੇਰੇ ਕੋਲ ਹੀ ਸੀ।
ਸਤਿ ਸ੍ਰੀ ਅਕਾਲ।
ਵੋਟ ਦਾ ਠੀਕ ਹੈ ਮਾੜਾ ਜਿਹਾ।
ਵਾਹ ਜੀ ਵਾਹ।
ਬੀਬੀ ਦਾ ਵੋਟ ਮਾਨ ਸਾਹਿਬ ਨੂੰ ਪਾਓ, ਮਾਨ ਸਾਹਿਬ ਦੀ ਪਾਰਟੀ ਨੂੰ ਕਾਮਯਾਬ ਕਰੀਏ ਆਪਾਂ।
ਹਾਂ ਜੀ। ਹੋਰ ਚਾਚਾ
ਵਧੀਆ।
ਇਹ ਵੋਟ ਆਪਾਂ ਤੋਂ ਕਿਵੇਂ ਬਾਰੇ ਹੋ ਜੂ ਯਾਰ?
ਇਹਦਾ ਪੱਕੀ ਆ ਯਾਰ ਬਾਬੂ ਦੀ ਵੋਟ।
ਐਤਕੀ ਅਕਾਲੀਆਂ ਦਾ ਹੈ ਨਹੀਂ, ਇਹ ਤਾਂ ਆਪਾਂ ਨੂੰ।
ਨਾ ਐਤਕੀ ਆਪਣਾ ਨਾ ਖੜੂ।
ਆਏ ਹੈ ਮਾਨ ਸਾਹਿਬ ਆਏ ਨੇ
ਗਿਆਰਾਂ ਬਾਰਾਂ ਜਾਣੇ ਹੋਣਗੇ ਘਰੇ।
ਹਾਂ
ਨਗਰ ਕੀਰਤਨ ਦੀ,
ਬਸ
ਹਾਂ, ਨਗਰ ਕੀਰਤਨ ਦੇ ਦੇਖ ਨਾਲ।
ਨਗਰ ਕੀਰਤਨ ਉਹਦੇ ਮੇਰੇ ਮਾਨ ਸਾਹਿਬ ਨੇ ਸਰੂਪਾ ਪਾਇਆ ਮਹਾਰਾਜ ਸਾਹਿਬ ਲੱਗੇ। ਮੈਨੂੰ ਕਹਿੰਦਾ ਵੀ ਸਾਡੇ ਕਹਿੰਦੇ ਕਮਾਈ ਪਰਿਵਾਰ ਨਾ ਮਨ ਬਾਪੂ ਜੀ ਦੀ ਕੋਈ ਆ।
ਬਸ ਬਸ,
ਮੈਂ ਕਿਹਾ ਪੱਕਾ ਜਿਹਾ ਸੋਦਾ ਕਰ ਲਈ ਆ ਯਾਰ।
ਹੈਲੋ,
ਹਾਂ ਬਸ ਠੀਕ ਹੈ ਫਿਰ।
ਜਮਾ ਇੱਕ ਠੋਕ ਕੇ ਆ ਯਾਰ। ਚਲੋ ਉਹ ਪਤਾ ਪਤਾ ਫੜਾ।
ਹੌਲੀ ਬੋਲਿਆ ਕਰ, ਹੌਲੀ ਬੋਲਿਆ ਕਰ, ਹੌਲੀ ਬੋਲ ਬੁਆ।
ਉਹ ਕੋਈ ਨਾ ਤੂੰ ਵੋਟਾਂ ਫੜਾ। ਪੱਕੀ ਗੱਲ ਆ। ਪਾ ਦੇ ਚਾਹੇ ਜਿੱਤੇ ਜਾਂ ਹਾਰੇ, ਆਪਾਂ ਨੂੰ ਕੋਈ ਹੋਰ ਆਪਾਂ ਮਾਣ ਰੱਖਣਾ ਮੰਨਦਾ ਹੈ? ਤੁਸੀਂ ਕਿਵੇਂ ਉਰੇ ਫਿਰਦੇ ਹੋ ਸਰਪੰਚ ਸਾਹਿਬ?
ਸਤਿ ਸ੍ਰੀ ਅਕਾਲ ਜੀ ਕਾਲਾ ਜੀ, ਕਾਇਮ ਲੋਟਾ ਕੰਮ।
ਸਾਡੇ ਵੀ ਕਦੇ ਵੀਡੀਓ ਵੂਡੀਓ ਪਾ ਦਿਆ ਕਰ।
ਜੱਟ ਲਾਈਫ
ਹਾਂ ਹਾਂ
ਹਾਂ,
ਬੰਦੇ ਦਾ ਸਿਰਾ ਕਰਾਦਾ ਜਮਾ ਐਂਡ ਲਈ ਪਈ ਗੱਲ ਬਾਤ
ਘੈਂਟ ਆ ਨਾ, ਘੈਂਟ ਆ ਨਾ। ਹੁਣ ਬਣਾ ਲਾ ਆਪਦੀ।
ਲਾਈਵ ਵੀ ਆ ਵਾ ਬਣਾ ਯਾਰ।
ਜਮਾ ਐਂਡ ਲੱਗਿਆ ਪਿਆ।
ਬਸ ਠੀਕ ਹੈ, ਵਧੀਆ ਬਣਦੇ ਨੇ ਪੂਰੇ।
ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਬਾ ਤੇਰੇ ਬਲੌਗ ਪੂਰੇ ਦਰ ਘੈਂਟ ਯਾਰ।
ਬਾ ਡਨ ਕੰਮ ਜਮਾ।
Thank you ਯਾਰ।
ਨਾਲ ਖੜਿਆ ਜੱਟਾ।
ਬਸ।
ਤਾਈਓ ਬਣਾਈ ਜਾਂਦੇ ਬਸ।
ਬੋਲ ਕਦੋਂ ਆਪਾਂ ਉਹ ਕਰੀਏ?
ਬਾਹਾਂ ਹੀ ਰੱਖੋ ਕਿ ਖਿੱਚੀ ਰੱਖੂ ਬਲੌਗ ਬਲੂਗਾ ਹੀ ਤੱਕ ਕੱਢ ਦੂੰ।
ਜਿੱਥੇ ਆਪਾਂ ਤੈਨੂੰ ਕਹਿਤਾ। ਪਰਿਵਾਰ ਵਾਲੇ ਜਾਂ ਹੋਰ ਵਾਲੇ।
ਵੀਰ ਭਾਈਆਂ ਨੂੰ ਬੇਨਤੀ ਹੈ ਇੱਕ, ਆਪਾਂ ਗੰਦ ਮੰਦ ਵੀ ਬਹੁਤ ਦੇਖਦੇ ਆ ਹਨਾ।
ਹੋਰ।
ਬਾਈ ਦਿਖਾਉਂਦਾ ਆਪਣੇ ਘਰਾਂ ਵਾਲੀਆਂ ਗੱਲਾਂ ਖੇਤੀਬਾੜੀ, ਜਿਵੇਂ ਜਿਵੇਂ ਆਪਣੀ ਲਾਈਫ ਹੁੰਦੀ ਆ,
ਆਮ, ਜਿਵੇਂ ਜੱਟ
ਹਾਂ।
ਕੋਈ ਮਸਾਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਵਾਹ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਖਿੱਚ ਕੇ ਸਪੋਰਟ ਕਰੋ ਬਾਈ ਦੀ।
ਹਾਂ।
ਆਪਾਂ ਕੰਮ ਗਾਹਾਂ ਠੀਕ ਆ, ਕੰਮ ਗਾਹਾਂ ਲੈ ਕੇ ਜਾਣਾ ਆਪਾਂ ਨੇ।
ਹੋਰ ਜੀ ਅਮਰੀਕ ਜੀ? ਬਸ ਠੀਕ ਹੈ ਜੀ, ਧੰਨਵਾਦ, thank you, thank you. ਚੱਲ ਬਾਈ ਗੌਰ ਰੱਖਿਓ ਚੰਗਾ ਫਿਰ ਆਪਣੇ ਇਹਦੇ ਬਣੀ ਵੀ।
ਜਮੇ ਨਹੀਂ ਡਟ ਕੇ ਖੜਿਆ, ਨੰਗੇ ਚਿੱਟੇ ਖੜਿਆ।
ਬਸ ਠੀਕ ਹੈ, ਠੀਕ ਹੈ ਜੀ। ਦਫ਼ਤਰ ਫੇਰ ਆ ਗਏ ਜੀ ਅਸੀਂ ਕ੍ਰਿਸ਼ਨਾ ਚਾਟ ਭੰਡਾਰ ਤੇ ਜੀ।
ਹਾਂ ਬਾਈ,
ਬਹੁਤ ਘੈਂਟ ਆ ਬੰਦਾ।
ਇਹ ਵੀ ਪਾਉਂਗਾ ਬਲੌਗ 'ਚ।
ਪਾ ਦੀ, ਵਧੀਆ ਗੋਲ ਗੱਪਾ ਇਹਦਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਾਈ ਰੇਹੜੀ ਵਾਲੇ ਨਾਲ ਸੌਦਾ ਹੋ ਗਿਆ। ਮੁੰਡੇ ਜੋ ਕਹਿੰਦੇ ਨੇ ਵੀ ਖਵਾ ਦੇ ਇਹਨਾਂ ਨੂੰ।
ਚੱਕ ਓਏ।
ਖਵਾ ਦੇ।
ਚੱਲਦੀ ਆ, ਖਵਾ ਦੇ, ਖਵਾ ਦੇ।
ਹੋਰ
ਉਹ ਰੋਜ਼ ਚੱਲਦੀ ਆ ਪਤਾ ਬਾਈ। ਲੈ ਪਲੇਟਾਂ।
ਇਹਨਾਂ ਨੂੰ ਨਿਮੇੜ ਦੇ।
ਚੱਕ।
ਮੁੰਡੇ ਕਹਿਣ ਅਸੀਂ ਨਸ਼ਾ ਤਾਂ ਵਰਤਾਉਂਦੇ ਨਹੀਂ, ਖਾਣ ਪੀਣ ਵਾਲੀ ਚੀਜ਼ ਹੋਈ ਨਹੀਂ।
ਕੀ ਖਾਣਾ ਉਹ ਬੋਲ ਪ੍ਰੀਤ।
ਹਾਂ।
ਜੋ ਤੇਰੀ ਸਾਰੀ ਰੇੜੀ ਖਾ ਜਾਣਾ।
ਗੱਲ ਨਿਬੜ ਗਈ।
ਬਣ ਗਿਆ ਉਹ ਲਾਊਗਾ।
ਓ ਯਾਰ ਤੇਰੇ ਦਹੀਂ ਵਾਲੇ ਬਾਅਦ ਚ ਲੱਗਣਗੇ ਅਸੀਂ ਪਹਿਲਾਂ।
ਚੱਕੋ ਜੀ, ਖਾ ਲਓ ਹੁਣ।
ਹੋਰ ਬਣਾ ਦੇ।
ਪਾਣੀ ਵਾਲੇ ਨਾ ਯਾਰ।
ਆਲਾ ਲੈ ਸਾਰਾ ਚਾਰ ਕਿਲੋ।
ਲੈ ਜਾਓ ਭਾਈ ਸੌ ਦਾ ਚਾਰ ਕਿਲੋ।
ਚਾਰ ਕਿਲੋ।
ਸੁਣਨੀ ਨਹੀਂ ਦਿੰਦਾ ਇਹ।
ਇੱਥੋਂ ਲੈ ਜਾਓ।
ਸਾਰਾ ਚਾਰ ਕਿਲੋ।
ਚੱਲੇ ਆ ਜੀ ਆਪਾਂ ਘਰ।
ਇਹਨੂੰ ਕਹਿ ਕੇ ਤਾਂ ਜਾ।
ਪਹਿਲਾਂ ਛੱਡਣਾ ਜੱਸੀ ਨੂੰ ਜੀ, ਯਾਰ ਨੂੰ, ਜੱਸੀ ਨੂੰ ਛੱਡ ਕੇ ਘਰ ਜੀ। ਚੰਗਾ ਯਾਰਾ।
ਠੀਕ ਹੈ।
ਕੱਲ ਨੂੰ ਰਹੀ ਚੰਗਾ ਨੌ ਕੁ ਗੱਡੀ?
ਗੱਡੀ ਲੈ ਆਉਂ ਫਿਰ ਮੈਂ।
ਹਾਂ, ਤੂੰ ਗੱਡੀ ਲੈ ਆਈ ਤੇਰੇ ਵਾਲੀ। ਕੱਲ ਨੂੰ ਆਪਾਂ ਨੌ ਵਜੇ ਸਾਨੂੰ ਤਾਂ ਮੈਨੂੰ ਤੇ ਪਾਪੜ ਨੂੰ ਚੱਕ ਲਈ ਬਸ ਉੱਥੋਂ।
ਬਸ। ਕੱਢ ਕੇ ਆਵਾਂਗੇ।
ਚੰਗਾ ਪਾਪੜ।
ਚੰਗਾ, ਓਕੇ।
ਕੱਲ ਨੂੰ ਬਾਹਰ ਰੈਡੀ ਰਹੀ, ਠੀਕ ਆ?
ਮਿਲਦੇ ਆ ਸਵੇਰੇ ਨੌ ਵਜੇ।
ਬਸ ਠੀਕ।